ਗਾਇਸ।
ਹੈਲੋ, ਅੱਜ ਸਾਡੀ ਅਮਨ ਆਈ ਹੈ ਸਾਡੇ ਕੋਲ ਅਚਾਨਕ ਹੀ, ਮੈਨੂੰ ਤਾਂ ਪਤਾ ਹੀ ਨਹੀਂ ਸੀ ਅਮਨ ਦੇ ਨਾਨਕੇ ਨੇ ਇੱਥੇ। ਇੱਥੇ ਸਾਡੀ ਫਿਲਮ ਆਖਰੀ ਬਾਬੇ ਦਾ ਸ਼ੂਟ ਚੱਲ ਰਿਹਾ ਸੀ ਤੇ ਜਦੋਂ ਅਮਨ ਦਾ ਫੋਨ ਆਇਆ, ਅਮਨ ਆਈ, ਮੈਂ ਤਾਂ ਹੈਰਾਨ ਰਹਿ ਗਈ ਵੀ ਇਹ ਕਿੱਧਰੋਂ ਆ ਗਈ। ਬਹੁਤ ਪਿਆਰੀ ਕੁੜੀ ਹੈ।
ਜੀ ਅ, ਸ- ਅ, ਦੋਸਤੋ, ਅਸੀਂ ਅੱਜ ਆਖਰੀ ਬਾਬੇ ਫਿਲਮ ਹੈ, ਉਹਦੇ ਸ਼ੂਟ ਤੇ ਪਹੁੰਚੇ ਹਾਂ ਤੇ ਮੈਨੂੰ ਜਦੋਂ ਇਹ ਚੀਜ਼ ਪਤਾ ਚੱਲੀ, ਮੇਰੇ ਘਰ ਦੇ ਨੇ ਮੈਨੂੰ ਦੱਸੀ ਵੀ ਅ, ਰੂਪ- ਰੂਪੀ ਮੈਮ ਇੱਥੇ ਆਏ ਹੋਏ ਨੇਗੇ, ਤੇ ਫਿਰ ਮੈਥੋਂ ਤਾਂ ਰਿਹਾ ਨਹੀਂ ਗਿਆ, ਸੋ ਮੈਂ ਪਹੁੰਚ ਗਈ ਤੇ ਨਾਲ ਇੱਕ ਸਰਪ੍ਰਾਈਜ਼ ਤੁਹਾਡੇ ਵਾਸਤੇ ਹੋਰ ਹੈ, ਪਛਾਣੋ ਕੌਣ।
ਆਖਰੀ ਬਾਬੇ। ਹੈਲੋ।
ਸੋ ਇਹ ਮੈਮ ਵੀ ਨੇ, ਇਹ ਸਰਪੰਚ ਦੇ ਵਾਈਫ ਬਣੇ ਹੋਏ ਨੇ। ਤੇ ਰੂਪੀ ਮੈਮ, ਤੁਹਾਡਾ ਕੀ ਰੋਲ ਹੈ ਇਸ ਫਿਲਮ ਦੇ ਵਿੱਚ?
ਮੇਰਾ ਬੜਾ ਹੀ ਡਿਫਰੈਂਟ ਜਿਹਾ ਰੋਲ ਹੈ। ਰੋਲ ਤਾਂ ਬਹੁਤ ਕੀਤੇ ਆ ਫਿਲਮਾਂ 'ਚ, ਲੋਕਾਂ ਨੇ ਬਹੁਤ ਪਿਆਰ ਦਿੱਤਾ ਹੈ, ਬਟ ਇਸ ਫਿਲਮ ਦੇ ਵਿੱਚ ਮੇਰਾ ਇਦਾਂ ਦਾ ਕਰੈਕਟਰ ਹੈ ਕਿ ਇਹਦੇ ਬਹੁਤ ਸਾਰੇ ਸ਼ੇਡ ਨੇ, ਹੈ ਨਾ।
ਹੂੰ ਹੂੰ
ਸਾਰਿਆਂ ਨੂੰ ਲੱਗਦਾ ਕਿ ਇਹ ਤਾਂ ਉਹੀ ਗਲੀਆਂ 'ਚ ਤੁਰੀ ਫਿਰਦੀ ਹੈ, ਹੈ ਨਾ, ਬਟ ਉਹਦਾ ਇਕੱਲਾਪਣ ਉਹਨੂੰ ਖਾਂਦਾ ਹੈ, ਹੈਂ।
ਹੂੰ
ਉਹ ਆਪਦੇ ਇਕੱਲੇਪਨ ਨੂੰ ਦੂਰ ਕਰਨ ਦੇ ਲਈ, ਹੈ ਨਾ, ਉਹ ਤੋਂ ਉਹ ਭੱਜਦੀ ਹੈ, ਡਰਦੀ ਹੈ ਆਪਦੇ ਇਕੱਲੇਪਨ ਤੋਂ, ਤਾਂ ਉਹ ਜਾਂਦੀ ਹੈ ਕਦੇ ਕਿਸੇ ਕੋਲ, ਕਦੇ ਕਿਸੇ ਕੋਲ, ਆਪਦਾ ਟਾਈਮ ਪਾਸ ਕਰਦੀ ਤੁਰੀ ਫਿਰਦੀ ਹੈ। ਬਟ ਲੋਕਾਂ ਨੂੰ ਲੱਗਦਾ ਕਿ ਐਵੇਂ ਹਰਲ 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 ਕਰਦੀ ਫਿਰਦੀ ਹੈ।
ਹੂੰ
ਬਾਅਦ ਚ ਇੱਕ ਮਤਲਬ ਐਂਡ ਤੇ ਜਾ ਕੇ ਪਤਾ ਲੱਗਦਾ ਵੀ ਇਹ ਕੀ ਸੀਗੀ।
ਇਹ ਕੀ ਸੀ?
ਔਰ ਇਹ ਜਦੋਂ ਜਾਂਦੀ ਸੀ ਜਾਂ ਜਾਂ ਲੋਕ ਕਿਤੇ ਬਾਹਰ ਸ਼ਹਿਰ ਕਿਤੇ ਦੇਖ ਲੈਂਦੇ ਸੀ ਫਿਰਦੀ ਨੂੰ, ਅਗਲਾ ਕਹਿੰਦਾ ਸਿਰ ਤੇ ਚੁੰਨੀ ਹੋਈ ਤੁਰੀ ਫਿਰਦੀ ਹੈ, ਜਵਾਕ ਇੱਕੋ ਬਾਹਰ ਹੈ।
ਹੂੰ ਹੂੰ
ਬਟ ਬਾਅਦ ਚ ਖੁੱਲਦਾ ਕਿ ਉਹ ਕੀ ਕਿਹੜੀ ਸਮਾਜ ਸੇਵਾ ਕਰ ਰਹੀ ਸੀਗੀ।
ਕਿਹੜੀ ਸਮਾਜ ਸੇਵਾ ਕਰ ਰਹੀ ਸੀ?
ਹਾਂ, ਔਰ ਉਹ ਬਹੁਤ ਵੱਡੀ ਸਮਾਜ ਸੇਵਾ ਕਰ ਰਹੀ ਸੀ।
ਜੀ। ਤੇ ਮੈਮ, ਇੱਕ ਮੈਂ ਹੋਰ ਵੀ, ਕਿਉਂਕਿ ਤੁਹਾ ਜਦੋਂ ਆਪਣੀਆਂ ਗੱਲਾਂ ਚੱਲ ਹੀ ਰਹੀਆਂ ਨੇ ਹਨਾ, ਅਸੀਂ ਵੇਖ ਰਹੇ ਹਾਂ ਵੀ ਅੱਜ ਕੱਲ੍ਹ ਸਾਰੇ ਜਿਹੜੇ ਬੱਚੇ ਨੇ ਉਹ ਬਾਹਰ ਜਾ ਰਹੇ ਨੇ ਹਨਾ, ਤੇ ਘਰ ਸੁੰਨੇ ਹੋਏ ਪਏ ਨੇ, ਸੋ ਕਿਤੇ ਨਾ ਕਿਤੇ ਉਹ ਚੀਜ਼ ਵੀ ਦਰਸਾਈ ਗਈ ਹੈ ਇਸ ਫਿਲਮ 'ਚ।
ਹਾਂ। ਹੂੰ ਬਿਲਕੁਲ ਜੀ, ਮੈਂ ਇਹ ਟੌਪਿਕ ਹੀ ਇਦਾਂ ਦਾ, ਇਹਦਾ ਟਾਈਟਲ ਹੀ ਦੱਸਦਾ ਆਖਰੀ ਬਾਬੇ, ਹੈ ਨਾ।
ਹੂੰ
ਮਤਲਬ ਹੁਣ ਤਾਂ ਮੈਨੂੰ ਲੱਗਦਾ ਆਲ ਇੰਡੀਆ ਹੀ ਲਾ ਲਓ ਤੁਸੀਂ, ਮਤਲਬ ਪਿੰਡਾਂ ਦੇ ਪਿੰਡ, ਸ਼ਹਿਰਾਂ ਦੇ ਸ਼ਹਿਰ, ਸ਼ਹਿਰਾਂ 'ਚ ਤਾਂ ਬਣੇ, ਪਿੰਡਾਂ ਦੇ ਪਿੰਡ ਖਾਲੀ ਹੋਏ ਪਏ ਹੈ।
ਹੂੰ ਖਾਲੀ ਹੋਏ ਪਏ ਨੇ। ਹੂੰ
ਬਹੁਤ ਸਾਰੇ ਪਿੰਡ ਤਾਂ ਇਹੋ ਜਿਹੇ ਨੇ ਜਿੱਥੇ ਤੁਸੀਂ ਦੇਖੋਗੇ ਕਿ ਲੋਕਾਂ ਨੇ ਭਈਏ ਘਰੇ ਬਹਾਏ ਹੋਏ ਆ, ਏਡੀਆਂ ਏਡੀਆਂ ਕੋਠੀਆਂ, ਕਰੋੜਾਂ ਦੀਆਂ ਕੋਠੀਆਂ ਪਾ ਕੇ ਭਈਏ ਸਾਂਭ ਰਹੇ ਨੇ ਉਹਨਾਂ ਨੂੰ, ਸਾਰੀਆਂ ਫੈਮਲੀਆਂ ਬਾਹਰ ਨੇ।
ਹੂੰ ਹੂੰ
ਸੋ ਇਹ ਵੀ ਇੱਕ ਇੱਦਾਂ ਦੀ ਕਹਾਣੀ ਹੈ ਕਿ ਆਖਰੀ ਬਾਬੇ, ਉਸ ਪਿੰਡ 'ਚ ਤੁਹਾਨੂੰ ਬੱਚਾ ਨਹੀਂ ਕੋਈ ਦੇਖਣ ਨੂੰ ਮਿਲੂਗਾ, ਸਾਰੇ ਬੱਚੇ ਬਾਹਰ ਚਲੇ ਗਏ ਆ, ਕੋਈ ਆਪਦੇ ਫਿਊਚਰ ਲਈ, ਕੋਈ ਪੜ੍ਹਨ ਲਈ, ਕੋਈ ਉੱਦਾਂ ਛੱਡ ਗਿਆ, ਤੇ ਸਿਰਫ ਬਜ਼ੁਰਗ ਰਹਿ ਗਏ ਨੇ ਜਿਹੜੇ ਆਪਦੀ ਮਿੱਟੀ ਨੂੰ ਛੱਡ ਨਹੀਂ ਪਾਉਂਦੇ, ਜਿਹੜੇ ਜਾ ਨਹੀਂ ਪਾਉਂਦੇ, ਹੈ ਨਾ, ਉਹ ਰਹਿ ਗਏ ਨੇ।
ਹੂੰ ਹੂੰ
ਉਹਨਾਂ ਨੂੰ ਲੱਗਦਾ ਕਿ ਸਾਡੀ ਆਖਰੀ ਪੀੜ੍ਹੀ ਹੈ, ਕਿਉਂਕਿ ਬੱਚਿਆਂ ਨੇ ਤਾਂ ਮੁੜਨਾ ਨਹੀਂ ਹੁਣ, ਉਹਨਾਂ ਨੂੰ ਮੋਹ ਨਹੀਂ ਆਪਦੀ ਮਿੱਟੀ ਨਾਲ।
ਜੀ, ਉਹਨਾਂ ਨੂੰ ਤਾਂ ਮੋਹ ਵੀ ਨਹੀਂ ਹੈਗਾ ਕਿਤੇ ਨਾ ਕਿਤੇ ਆਪਦੀ ਮਿੱਟੀ ਦੇ ਨਾਲ, ਉਹਨਾਂ ਚੀਜ਼ਾਂ ਦੇ ਨਾਲ ਜਿਹੜੀਆਂ ਆਪਣੇ ਬਜ਼ੁਰਗਾਂ ਨੇ ਬਣਾਈਆਂ ਨੇ, ਉਹਨਾਂ ਨੂੰ ਉਹਨਾਂ ਦੇ ਨਾਲ ਪਿਆਰ ਨਹੀਂ।
ਹਾਂ ਹਾਂ, ਉਹਨਾਂ ਨੂੰ ਨਹੀਂ ਹੈ, ਉਹਨਾਂ ਨਹੀਂ, ਉਹ ਉਧਰ ਉਧਰਲੇ ਕਲਚਰ 'ਚ ਰਚ ਮਿਚ ਜਾਂਦੇ ਆ, ਬਟ ਜਿਹੜੇ ਸਾਡੇ ਬਜ਼ੁਰਗ ਹੈ ਉਹ ਨਹੀਂ ਛੱਡ ਪਾਉਂਦੇ ਆਪਦੀਆਂ ਜੜ੍ਹਾਂ ਨੂੰ, ਹੈ ਨਾ।
ਹਾਂ, ਉਹ ਛੱਡ ਨਹੀਂ ਪਾਉਂਦੇ। ਜੀ
ਤਾਂ ਫਿਰ ਉਹਨਾਂ ਨੂੰ ਮਹਿਸੂਸ ਹੁੰਦਾ ਕਿ ਇੱਕ ਆਹ ਸਾਡੀ ਆਖਰੀ ਪੀੜ੍ਹੀ ਹੈ ਜਿਹੜੀ ਰਹਿ ਗਈ, ਕਿਉਂਕਿ ਨਿਆਣਿਆਂ ਨੇ ਤਾਂ ਹੁਣ ਮੁੜਨਾ ਨਹੀਂ।
ਜੀ।
ਬਹੁਤ ਸੋਹਣਾ ਕਨਸੈਪਟ ਆ ਫਿਲਮ ਦਾ, ਬਹੁਤ ਹੀ ਸੋਹਣਾ।
ਚਲੋ, ਇਨਸ਼ਾਅੱਲਾ ਇਹ ਮੂਵੀ ਜਦੋਂ ਹੀ ਰਿਲੀਜ਼ ਹੋਊਗੀ, ਸਾਰੇ ਤੋਂ ਪਹਿਲੀ ਸਰੋਤਾ, ਪਹਿਲੀ ਦਰਸ਼ਕ ਮੈਂ ਹੋਊਂਗੀ। ਸੋ ਮੈਂ ਜ਼ਰੂਰ ਜਾਊਂਗੀ। ਤੇ ਦੋਸਤੋ, ਮੈਨੂੰ ਉਮੀਦ ਹੈ ਵੀ ਤੁਸੀਂ ਵੀ ਇਸ ਮੂਵੀ ਦੇ ਰਿਲੀਜ਼ ਹੁੰਦੇ ਸਾਰ ਸਿਨੇਮਾ ਘਰਾਂ ਦੇ ਵਿੱਚ ਪਹੁੰਚੋਗੇ। ਤੇ ਸਾਡੇ ਕੋਲੇ ਜਿਹੜੇ ਮੈਮ ਬੈਠੇ ਨੇ, ਜਿਨ੍ਹਾਂ ਨੇ ਸਰਪੰਚ ਦਾ ਰੋਲ, ਸਰਪੰਚ ਦੀ ਵਾਈਫ ਦਾ ਰੋਲ ਅਦਾ ਕਰਨਾ, ਸੋ ਮੈਮ,
ਹਾਂਜੀ ਹਾਂਜੀ।
ਹਾਂਜੀ।
ਤੁਸੀਂ ਕੀ ਕਹਿਣਾ ਚਾਹੋਗੇ ਇਸ ਰੋਲ ਦੇ ਬਾਰੇ ਤੇ ਇਸ ਫਿਲਮ ਦੇ ਬਾਰੇ?
ਮੈਂ ਤਾਂ ਵੀ ਕੀ ਕਹਿਣਾ ਚਾਹੁੰਦੀ ਹਾਂ, ਬਣੇ ਤੋਂ ਹੀ ਪਤਾ ਲੱਗੂ ਫਿਲਮ ਤਾਂ।
ਹਾਂਜੀ।
ਹਾਂ, ਤੇ ਬਾਕੀ ਰੂਪੀ ਨੇ ਦੱਸਤੀ ਇਹਦੀ ਸਟੋਰੀ।
ਹਾਂ
ਕਿਤੇ ਨਾ ਕਿਤੇ ਇੱਕ ਦੌਰ ਜਿਹਾ ਚੱਲਿਆ ਸੀ ਜਿਹਦੇ
ਤੇ ਵੀ
ਹਾਂ
ਵਿੱਚ ਅਸੀਂ
ਇੱਕ ਮੇਰਾ ਅੱਜ ਪਹਿਲਾ ਦਿਨ ਹੀ ਹੈ ਨਾ ਸੈੱਟ ਤੇ, ਵੀ ਹਲੇ
ਹਾਂ।
ਜੀ ਜੀ ਜੀ
ਮੈਨੂੰ ਸਟੋਰੀ ਦਾ ਵੀ ਇੰਨਾ ਪਤਾ।
ਬਾਕੀ ਤੁਸੀਂ ਤੁਸੀਂ ਅੱਜ ਦੇ ਬੱਚਿਆਂ ਨੂੰ ਕੀ ਕਹਿਣਾ ਚਾਹੋਗੇ?
ਬੱਚਿਆਂ ਨੂੰ ਤਾਂ ਮੈਂ ਕਹਿੰਦੀ ਹਾਂ,
ਹਾਂ, ਅੱਜ ਦੇ ਬੱਚੇ।
ਹਾਂ
ਮੈਨੂੰ ਬਹੁਤ, ਮੈਂ ਬਹੁਤ ਹੀ ਢਿੱਡ ਔਖਾ ਹੁੰਦਾ ਜਦੋਂ ਇਹ ਪਤਾ ਲੱਗ ਜਾਂਦਾ ਵੀ ਬੱਚੇ ਬਾਹਰ ਜਾਈ ਜਾਂਦੇ ਨੇ।
ਹਾਂ, ਹੈ ਨਾ।
ਹੂੰ।
ਮੈਂ ਕਹਿੰਦੀ ਹਾਂ ਵੀ ਇੰਨਾ ਸ਼ੁਕਰ ਕਰੋ ਪਰਮਾਤਮਾ ਦਾ, ਆਪਾਂ ਨੂੰ ਪੰਜਾਬ 'ਚ ਜਨਮ ਦਿੱਤਾ ਰੱਬ ਨੇ। ਇਹ
ਜੀ
ਹਾਂ, ਕਿਹੜਾ ਦੇਸ਼ ਚੰਗਾ।
ਉੱਤੋਂ ਦੀ ਕਿਹੜਾ ਦੇਸ਼ ਚੰਗਾ ਵੀਰੇ ਪੰਜਾਬ ਨਾਲੋਂ? ਇਹ
ਜੀ,
ਹਾਂ ਹਾਂ,
ਤਾਂ ਮੇਰਾ ਪੰਜਾਬ ਹੀ ਹੈ ਜਿਹੜਾ ਅਸੀਂ ਤਾਂ ਜਿਹੜਾ ਹੰਢਾਇਆ ਵਰਤਿਆ, ਸਾਨੂੰ ਤਾਂ ਸਾਡਾ ਪੰਜਾਬ ਹੀ ਵਧੀਆ ਲੱਗਦਾ।
ਬਿਲਕੁਲ। ਕਿਆ ਬਾਤ ਹੈ।
ਮੈਨੂੰ ਤਾਂ ਬਹੁਤ ਔਖ ਆਉਂਦੀ ਹੈ ਜਦੋਂ ਬੱਚੇ ਛੱਡ ਛੱਡ ਜਾਂਦੇ ਨੇ।
ਬਿਲਕੁਲ। ਵਾਕਈ
ਇੱਥੇ ਤਾਂ ਲੱਖਾਂ ਦੀਆਂ ਜਾਇਦਾਦਾਂ ਛੱਡ ਕੇ ਜਾਂਦੇ ਨੇ, ਉੱਥੇ ਰੋਟੀ ਨੂੰ ਭੁੱਖੇ ਮਰਦੇ ਨੇ,
ਉੱਥੇ ਦਿਹਾੜੀਆਂ ਕਰਦੇ ਨੇ, ਹਨਾ।
ਬਿਲਕੁਲ, ਉੱਥੇ ਦਿਹਾੜੀਆਂ ਕਰਦੇ ਨੇ, ਜਿਹੜੀਆਂ ਦਿਹਾੜੀਆਂ ਇੱਥੇ ਨਹੀਂ ਕਰਨਾ ਚਾਹੁੰਦੇ,
ਦਿਹਾੜੀਆਂ ਕਰਦੇ ਨੇ। ਹਾਂ, ਇੱਥੇ ਨਹੀਂ ਕਰਦੇ,
ਇੱਥੇ ਨਹੀਂ ਕਰਨਾ।
ਹਨਾ।
ਇੱਥੇ ਕੁੜੀਆਂ ਹੱਥ ਨਹੀਂ ਲਾਉਂਦੀਆਂ। ਉੱਥੇ ਮੈਨੂੰ ਕਈ ਵੀਡੀਓ ਦੇਖੀਆਂ ਨੇ ਜਿਨ੍ਹਾਂ ਚੋਂ ਕੂੜਾ ਚੱਕੀ ਜਾਂਦੀਆਂ ਨੇ,
ਕਰੀ ਜਾਂਦੀ ਹੈ, ਬਟ
ਬਿਲਕੁਲ।
ਜਿਹੜੇ ਕਿ ਇੱਥੇ ਹਾਂ ਵੀ ਜਾਣ ਨਾ, ਹਾਂ
ਆਪਾਂ ਇਹੀ ਕਹਾਂਗੇ ਕਿ ਬੱਚੇ ਜਾਣ ਜ਼ਰੂਰ, ਜਾਣ,
ਹੂੰ।
ਜਾਣ ਜ਼ਰੂਰ, ਪੜ੍ਹਨ,
ਪੜ੍ਹਨ, ਪੜ੍ਹ ਕੇ ਫਿਰ ਆਪਦੇ
ਪੜ੍ਹਨ।
ਆਪਦੇ ਚਾਰ ਪੈਸੇ ਕਮਾ ਕੇ ਆਪਦੇ ਦੇਸ਼ 'ਚ ਆਉਣ।
ਦੇਸ਼ 'ਚ ਵਾਪਸ ਜ਼ਰੂਰ ਆਉਣ। ਹਾਂ, ਇੱਥੇ ਵਾਪਸ ਜ਼ਰੂਰ ਆਉਣ।
ਕਿਉਂ ਹੁਣ ਐਡੀ ਐਡੀਆਂ ਕੋਠੀਆਂ ਪਾ ਕੇ ਇੱਕ ਨਾ ਦੁਨੀਆ ਤਾਂ ਉਹ ਘਰਾਂ ਨੂੰ ਤਰਸ ਰਹੀ ਹੈ
ਹਾਂ, ਕਿਹਦੇ ਵਾਸਤੇ?
ਹੂੰ।
ਤੇ ਇੱਕ ਨਾ ਦੀਆਂ ਕੋਠੀਆਂ ਉੱਥੇ ਰੁਲੀ ਜਾਂਦੀਆਂ ਨੇ।
ਨਹੀਂ, ਬਾਕੀ ਤੁਸੀਂ ਇਹ ਦੇਖੋ ਵੀ ਜਿਹੜੇ ਮਾਂ-ਬਾਪ ਹੈ ਬੱਚਿਆਂ ਨੂੰ ਕਿਸ ਉਮੀਦ ਨਾਲ ਪਾਲਦੇ ਨੇ, ਉਹਨਾਂ ਨੂੰ ਵੱਡਾ ਕਰਦੇ ਨੇ, ਤੇ ਜਦੋਂ ਐਂਡ ਤੇ ਆਪਾਂ ਕਹਿੰਦੇ ਨਾ ਵੀ ਬਜ਼ੁਰਗ ਬੱਚਿਆਂ ਵਰਗੇ ਹੋਏ ਪਏ ਨੇ, ਫਿਰ ਬੱਚਿਆਂ ਦਾ ਵੀ ਫਰਜ਼ ਬਣਦਾ ਹੈ ਕਿ ਉਹ
ਹੂੰ।
ਬਣਦਾ, ਹਾਂ
ਮਾਪੇ ਜਿਹੜੇ ਹੁਣ ਬੱਚੇ ਬਣ ਚੁੱਕੇ ਨੇ, ਉਹ ਵੀ ਤਾਂ ਉਹਨਾਂ ਨੂੰ ਆ ਕੇ ਦੇਖਣ, ਪਾਲਣ।
ਹੂੰ ਹੂੰ। ਬਿਲਕੁਲ
ਹਾਂ
ਉਹ ਪਾਲਣਾ ਹੀ ਹੁੰਦਾ ਨਾ ਇੱਕ ਬਜ਼ੁਰਗ ਨੂੰ, ਹੈ ਨਾ, ਪਾਲਣਾ ਹੀ ਹੁੰਦਾ।
ਬਿਲਕੁਲ, ਪਾਲਣਾ ਹੀ ਹੁੰਦਾ।
ਵੀ ਉਹ ਕਿੰਨੀਆਂ ਉਮੀਦਾਂ ਹੁੰਦੀਆਂ, ਜਦੋਂ ਵਿਚਾਰੇ ਬਜ਼ੁਰਗ ਹੋ ਜਾਂਦੇ, ਉਹ ਆਪਣਾ ਆਪ ਸਾਂਭ ਨਹੀਂ ਸਕਦੇ, ਉਦੋਂ ਬੱਚੇ ਉਹਨਾਂ ਦੇ ਕੋਲ ਨਹੀਂ ਹੁੰਦੇ। ਇੱਕ ਬਹੁਤ ਵੱਡੀ ਟ੍ਰੈਜਡੀ ਹੈ।
ਮੈਨੂੰ ਲੱਗਦਾ ਕਿ ਪੰਜਾਬ ਦੇ ਵਿੱਚ ਪੈਦਾ ਹੋਣਾ ਆਪਣੇ ਆਪ ਦੇ ਵਿੱਚ ਇੱਕ ਬਹੁਤ ਵੱਡੀ ਗੱਲ ਹੈ।
ਬਹੁਤ ਵੱਡੀ ਗੱਲ ਹੈ।
ਤੇ ਮੈਨੂੰ ਇਹ ਗੱਲ ਬਹੁਤ ਛੋਟੀ ਹੁੰਦੀ ਨੂੰ ਅਹਿਸਾਸ ਹੋਇਆ ਸੀ, ਜਦੋਂ, ਖੈਰ ਗੱਲ ਤਾਂ ਥੋੜ੍ਹੀ ਜਿਹੀ ਅਜੀਬ ਲੱਗੂਗੀ ਤੁਹਾਨੂੰ, ਗਲੀ ਦੇ ਵਿੱਚ ਕੁਝ ਬਾਣੀਆਂ ਦੇ ਘਰੇ ਘਰ ਸੀਗੇ ਤੇ ਮੈਂ ਉਹਨਾਂ ਨੂੰ ਜਦੋਂ ਵੇਖਦੀ ਤੇ ਮੇਰੇ ਮਨ ਦੇ ਵਿੱਚ ਇਹ ਗੱਲ ਆਉਂਦੀ ਵੀ ਹਾਏ, ਇਹ ਲੋਕ ਨਾ ਅੰਮ੍ਰਿਤ ਨਹੀਂ ਛਕ ਸਕਦੇ, ਮੈਨੂੰ ਰੱਬ ਨੇ ਕਿੱਡੀ ਸੋਹਣੀ ਦਾਤ ਦਿੱਤੀ ਹੈ, ਮੈਂ ਅੰਮ੍ਰਿਤ ਛਕ
ਹਾਂ। ਓਏ ਕਿਆ
ਹੂੰ
ਸਕਦੀ ਹਾਂ।
ਕਿਆ ਬਾਤ ਹੈ, ਕਿਆ ਬਾਤ
ਸਕਦੇ ਆ, ਹਾਂ
ਮੈਂ ਮੈਂ ਮਤਲਬ ਕਿ ਮੈਨੂੰ ਨਹੀਂ ਪਤਾ ਸੀ ਵੀ ਉਹ ਵੀ ਛਕ ਸਕਦੇ ਨੇ, ਪਰ ਮੈਂ
ਹੈ।
ਛਕ ਸਕਦੇ
ਉਦੋਂ
ਹਾਂ,
ਨੇ, ਛੋਟੀ
ਛੋਟੀ ਸੀ।
ਨਿਆਣ ਮੱਤ ਸੀ, ਨਹੀਂ ਪਤਾ ਸੀਗਾ।
ਸੀ, ਹਾਂ।
ਮੈਂ ਮੈਂ ਇਹ ਸੋਚਦੀ ਸੀ ਵੀ ਹਾਏ, ਵੀ ਮੈਨੂੰ ਵੀ ਹਾਏ ਰੱਬ ਨੇ ਨਾ ਕਿੰਨੇ ਸੋਹਣੇ ਘਰੇ ਜਨਮ ਦਿੱਤਾ, ਮੈਂ ਪੰਜਾਬੀ ਘਰ ਦੇ ਵਿੱਚ ਪੈਦਾ ਹੋਈ ਹਾਂ ਤੇ ਮੈਂ ਕਿਉਂਕਿ ਰਾਮਗੜੀਆਂ ਦੀ ਕੁੜੀ ਹਾਂ ਤੇ ਵੀ ਮੈਂ ਤਾਂ ਬੜੀ ਈਜ਼ੀਲੀ ਅੰਮ੍ਰਿਤ ਛਕ ਸਕਦੀ ਹਾਂ, ਮੈਨੂੰ ਦਾਤ ਇਹ ਜਿਹੜੀ ਪਰਮਾਤਮਾ ਨੇ ਰੇਅਰ ਲੋਕਾਂ ਨੂੰ ਬਖਸ਼ੀ ਹੈ, ਉਹਨਾਂ ਦੇ ਵਿੱਚ ਮੈਂ ਵੀ ਆਉਂਦੀ ਹਾਂ।
ਮੈਂ
ਤੇ ਅ, ਮੈਂ ਪੰਜਾਬ 'ਚ ਜੰਮੀ ਆ, ਇਸ ਗੱਲ ਦਾ ਪ੍ਰਾਊਡ ਤਾਂ ਮੈਂ ਇੰਨਾ ਜ਼ਿਆਦਾ ਕੀਤਾ ਹੈ। ਲੋਕ ਮੈਨੂੰ ਕਹਿ ਦਿੰਦੇ ਨੇ ਕਿ ਤੂੰ ਪਿਓਰ ਪੰਜਾਬੀ ਬੋਲਦੀ ਆ।
ਹਾਂ ਹਾਂ
ਮੈਨੂੰ ਲੱਗਦਾ ਕਿ ਜੇ ਇਹ ਪੰਜਾਬੀ ਸਾਨੂੰ ਅ, ਇਸ ਦੁਨੀਆ ਦੇ ਵਿੱਚ ਜਿਉਂਦਾ ਰੱਖ ਰਹੀ ਹੈ ਤੇ ਫਿਰ ਇਹ ਪੰਜਾਬੀ ਹੋਈ ਹੈ ਜਿਹੜੀ ਜਿਉਂਦਾ ਰੱਖੀ ਜਾਂਦੀ ਹੈ।
ਪੰਜਾਬੀ ਹੋਈ ਹੈ। ਇਹ ਪੰਜਾਬੀ ਹੋਈ ਹੈ।
ਤੇ ਜਿਹੜੇ ਕਹਿੰਦੇ ਆਪਦੀ ਜੜ੍ਹਾਂ ਨਾਲੋਂ ਟੁੱਟ ਜਾਂਦੇ ਨੇ, ਉਹ ਜਮਾਂ ਹੀ ਟੁੱਟ ਜਾਂਦੇ ਨੇ।
ਨਹੀਂ, ਜੜ੍ਹਾਂ ਨਾਲੋਂ ਡਿੱਗ ਪੈਂਦੇ ਨੇ।
ਸੋ ਅਸੀਂ ਜਮਾਂ ਤੇ ਸੋ ਅਸੀਂ ਇਹੀ ਸਾਡੀ ਯੂਥ ਨੂੰ ਕਹਿਣਾ ਚਾਹਾਂਗੇ, ਨੋ ਡਾਊਟ ਤੁਸੀਂ ਜਾਓ ਬਾਹਰ, ਹਰ ਕੰਟਰੀ ਨੂੰ ਘੁੰਮੋ, ਅ, ਘੁੰਮਣਾ ਭ੍ਰਮਣ ਕਰਨਾ ਸਾਡਾ ਪਹਿਲਾ ਹੱਕ ਹੈ, ਅਸੀਂ ਕਰਨਾ ਜ਼ਰੂਰ ਕਰਨਾ, ਪਰ ਅਸੀਂ ਆਪਦੇ ਘਰੇ ਵਾਪਸ ਮੁੜ ਆਈਏ।
ਹਾਂ, ਪਹਿਲਾ ਹੱਕ ਹੈ। ਵਾਪਸ ਜ਼ਰੂਰ ਆਉਣਾ। ਦੇਖੋ ਜੀ, ਘਰੇ ਤਾਂ ਸ਼ਾਮ ਨੂੰ ਪੰਛੀ ਵੀ ਮੁੜ ਆਉਂਦਾ ਆਪਦੇ ਆਲਣੇ 'ਚ,
ਮੁੜਿਆ ਹੂੰ
ਹੂੰ।
ਫਿਰ ਤੁਸੀਂ ਬਣੇ ਬਣਾਏ ਆਲਣੇ ਛੱਡ ਕੇ ਐਡੀ ਦੂਰ ਜਾ ਕੇ ਬਸ ਜਾਂਦੇ ਹੋ, ਬਹਿ ਜਾਂਦੇ ਹੋ, ਹਨਾ?
ਤੁਸੀਂ ਉਹ ਇੱਕ ਵੀਡੀਓ ਦੇਖੀ ਹੈ ਜਿਹਦੇ ਵਿੱਚ ਮਤਲਬ ਕਿ ਇਹ ਤਾਂ viral ਕਾਫੀ ਹੋ ਜਾਂਦੀਆਂ ਨੇ, ਉਹਦੇ ਵਿੱਚ ਉਹਨਾਂ ਨੇ ਦਿਖਾਇਆ ਵੀ ਕਿਸ ਤਰ੍ਹਾਂ ਇੱਕ ਬੰਦੇ ਨੇ ਸਵਿਮਿੰਗ ਪੂਲ ਬਣਾਇਆ ਹੋਇਆ ਹੈ, ਆਲੀਸ਼ਾਨ ਮਹਿਲ ਬਣਾਇਆ ਹੋਇਆ ਹੈ ਤੇ ਜਮਾਂ ਖੰਡਰ ਹੋਇਆ ਪਿਆ।
ਤੇ ਮੁੜੇ ਹੀ ਨਹੀਂ ਮੁੜ ਕੇ।
ਮੁੜੀ ਜਵਾਕ ਮੁੜੇ ਹੀ ਨਹੀਂ, ਮੁ- ਉਹਨਾਂ ਨੂੰ ਮੋਹ ਹੀ ਹੈ ਨਹੀਂ।
ਜਵਾਕ ਮੁੜੇ ਹੀ ਨਹੀਂ।
ਕਿਉਂ? ਉਹ ਆਪਦੇ ਘਰ ਬਣਾ ਲੈਂਦੇ ਨੇ ਨਾ ਜਦੋਂ
ਹੈ ਨਹੀਂ ਬਣਾ
ਉਹ ਆਪਦੇ ਬਣਾ ਲੈਂਦੇ ਆ ਨਾ।
ਆਪਦੀਆਂ ਲੱਕੜਾਂ ਦੇ ਘਰ ਵੱਲੋਂ, ਇੱਥੇ ਇੱਟਾਂ ਦੀਆਂ ਇੱਟਾਂ, ਇੱਕ ਇੱਕ ਇੱਟ ਸੰਜੋਈ ਹੈ ਹਨਾ
ਹਾਂ
ਸੰਜਈ ਹੈ,
ਹਾਂ,
ਬੰਦੇ ਨੇ,
ਹਾਂ।
ਉੱਥੇ ਲੱਕੜਾਂ ਦੇ
ਉੱਥੇ ਜਿਹੜੇ ਲੱਕੜਾਂ ਦੇ ਘਰ ਬਣਾਏ ਨੇ ਉਹਨਾਂ ਨੂੰ ਉਹਨਾਂ ਦਾ ਮੋਹ ਜ਼ਿਆਦਾ ਆਉਂਦਾ।
ਉਹਨਾਂ ਦਾ ਮੋਹ ਜ਼ਿਆਦਾ ਹੈ, ਬਿਲਕੁਲ।
ਪਰ ਅਸੀਂ ਇਹ ਕਵਾਂਗੇ ਵੀ ਪੇਰੈਂਟਸ ਦਾ ਵੀ ਇਹ ਹੱਕ ਬਣਦਾ ਵੀ ਜਦੋਂ ਤੁਸੀਂ ਘਰ ਬਣਾ ਰਹੇ ਹੋ, ਜਦੋਂ ਤੁਸੀਂ ਕੋਈ ਚੀਜ਼ ਸੰਜੋ ਰਹੇ ਹੋ, ਉਹਦੇ ਵਿੱਚ ਨਾ ਬੱਚਿਆਂ ਤੋਂ ਇੱਟਾਂ ਜ਼ਰੂਰ ਲਵਾਓ, ਉਹਨਾਂ ਨੂੰ ਭੋਰਾ ਮੋਹ ਆਵੇ
ਹੂੰ। <laughs> ਹਾਂ, ਭੋਰਾ ਮੋਹ ਆਵੇ, ਉਹਨਾਂ ਨੂੰ ਵੀ ਲੱਗੇ ਵੀ ਹਾਂ ਸਾਡਾ ਪਸੀਨਾ ਡੁੱਲਿਆ ਹੋਇਆ ਇੱਥੇ।
ਵੀ ਹਾਂ ਵੀ ਸਾਡੇ ਮਾਂ-ਬਾਪ ਨੇ ਇੰਨੀ ਮਿਹਨਤ ਕਰੀ ਹੈ ਵੀ ਅਸੀਂ ਵੀ ਬਰੋਬਰ ਅ, ਮਤਲਬ ਕਿ ਬੱਠਲ ਸਿੱਟੇ ਸੀ।
ਹਾਂ, ਬੱਠਲ ਸੱਟੇ ਸੀ ਵਾਕਈ।
ਸੋ ਚਲੋ ਅ, ਇਹਦੇ ਨਾਲ ਹੀ ਮੈਂ ਗੱਲਾਂ ਦਾ ਅਖੀਰ ਕਰੂੰਗੀ, ਪਰ ਮੈਂ ਬੈਸਟ ਵਿਸ਼ੇਸ ਦਿੰਦੀ ਹਾਂ ਮੈਮ ਤੁਹਾਨੂੰ ਕਿ ਤੁਸੀਂ ਜ਼ਰੂਰ ਇਸ ਕਹਾਣੀ ਰਾਹੀਂ, ਜੇ ਮੈਨੂੰ ਲੱਗਦਾ ਕਿ ਤੁਸੀਂ ਲੱਖ ਬੰਦੇ ਦੇ ਵਿੱਚੋਂ ਚਾਰ ਜਾਣੇ ਵੀ ਘਰੇ ਮੋੜ ਲਏ ਨਾ, ਆਪਾਂ ਸਫਲ ਹਾਂ ਜੀ, ਆਪਣੇ ਵਰਗਾ ਕੋਈ ਨਹੀਂ ਫਿਰ।
Thank you. ਹੂੰ, ਤਾਂ ਆਪਾਂ ਸਫਲ ਹੈ, ਆਪਾਂ ਸਫਲ ਹੈ, ਆਪਣੇ ਵਰਗਾ ਕੋਈ ਨਹੀਂ ਸੱਚੀ।
ਸੋ ਬਹੁਤ ਬਹੁਤ ਸ਼ੁਕਰੀਆ ਤੇ ਬਹੁਤ ਸਾਰਾ ਪਿਆਰ।
ਹਾਏ, thank you, thank you ਜੀ।